ਅਰੇ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਦਾਸ Harpinder singh khalsa, ਕਿ ਲਾਡੀ ਗਰੁੱਪ ਗੁਰਦਾਸਪੁਰ ਮਲਟੀਪਲ ਚੈਰੀਟੇਬਲ ਹਸਪੀਟਲ ਸਰਬੱਤ ਦਾ ਭਲਾ, ਡੇਰਾ ਬਾਬਾ ਨਾਨਕ ਰੋਡ ਤੇ ਸਕਾਰ ਮਾਸੀ ਅੱਡੇ ਦੇ ਵਿੱਚ, ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਆਹ ਪਰਿਵਾਰ ਜਿਹੜਾ ਦੋ ਸਾਲ ਤੋਂ ਘਰ 'ਚ ਤੜਫ ਰਿਹਾ ਸੀ, ਤਿੰਨ ਬੇਟੀਆਂ ਵਾ, ਵਿਚਾਰੇ ਦੀ ਵਾਈਫ ਆ। ਨਾਥਪੁਰ ਪਿੰਡ ਦੇ ਵਿੱਚ ਖੜੇ ਆ। ਅੱਜ ਮੈਂ ਇਹਨਾਂ ਕੋਲ ਪਹੁੰਚਾ ਤੇ ਲਾਡੀ ਵੀਰ ਨੂੰ ਫੋਨ ਕੀਤਾ, ਉਸੇ ਵੇਲੇ ਐਂਬੂਲੈਂਸ ਆ ਕੇ ਆਏ। ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਐਂਬੂਲੈਂਸ ਕਰਾ ਕੇ ਭੇਜ ਦਿੰਦਾ, ਪਰ ਇਹਨਾਂ ਨੇ ਕਿਹਾ ਕਿ ਨਹੀਂ, ਉਹ ਪਰਿਵਾਰ ਜੇ ਇਹ ਹਾਲਾਤ 'ਚ ਹੈ ਤੇ ਐਂਬੂਲੈਂਸ ਅਸੀਂ ਲੈ ਕੇ ਆਵਾਂਗੇ। ਡੇਰਾ ਬਾਬਾ ਨਾਨਕ ਰੋਡ ਤੋਂ ਆਏ। ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਕਾਦੀਆਂ, ਨਾਥਪੁਰ, ਰਾਮਪੁਰ, ਠੀਕਰੀਵਾਲ ਤੋਂ ਜੇ ਮਰੀਜ਼ ਜਾਂਦੇ, ਸਕਾਰ ਮਾਸੀਆਂ ਇਲਾਜ ਹੁੰਦਾ, ਠੀਕ ਹੁੰਦੇ, ਵੀਡੀਓ ਚੜ੍ਹਦੀਆਂ, ਤੇ ਸਰਬੱਤ ਦਾ ਭਲਾ ਚੈਰੀਟੇਬਲ ਹਸਪੀਟਲ ਦੇ ਲਾਗੇ ਲਾਗੇ ਵੀ ਪਿੰਡ ਨੇ, ਉਹਨਾਂ ਨੂੰ ਕੀ ਮੁਸ਼ਕਲ ਵਾ ਜੇ ਕੋਈ ਗਰੀਬ ਪਰਿਵਾਰ ਇਲਾਜ ਕਰਾ ਲੇ? ਪੈਸਾ ਇੱਕ ਨਹੀਂ ਲੈਂਦੇ, ਉਲਟੇ ਇਹ ਵੀਡੀਓ ਭੇਜਦੇ ਨੇ ਤੇ ਬਾਹਰੋਂ ਜੇ ਸੇਵਾ ਕੋਈ ਆਉਂਦੀ ਤੇ ਪਰਿਵਾਰਾਂ ਨੂੰ ਸੇਵਾ ਵੀ ਕਰਦੇ ਨੇ। ਇਲਾਜ ਹਸਪੀਟਲਾਂ ਦੇ ਇੰਨੇ ਖਰਚੇ ਨੇ ਅੱਜ ਕੱਲ੍ਹ। ਪਰ ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ, ਇੱਕ ਅਜਿਹਾ ਹਸਪੀਟਲ ਮੈਂ ਵੇਖਿਆ ਜਿੱਥੇ ਮਰੀਜ਼ ਕੋਲ ਰੁਪਈਆ ਨਹੀਂ ਲਿਆ ਜਾਂਦਾ, ਪਰਿਵਾਰ ਨੂੰ ਤਿੰਨੇ ਟਾਈਮ ਰੋਟੀ, ਘਰ ਵਰਗਾ ਮਾਹੌਲ। ਇੱਕ ਗੱਲ ਮੈਂ ਹੋਰ ਦੱਸਦਾ, ਅੱਜ ਤੋਂ ਕੁਛ ਚਿਰ ਬਾਅਦ ਇਹੀ ਭੈਣ ਜੀ ਬੋਲੂਗੀ ਕਿ ਕਿਸ ਤਰ੍ਹਾਂ ਇਹਨਾਂ ਦੀ ਸੇਵਾ ਹੋਈ ਤੇ ਕਿਸ ਤਰ੍ਹਾਂ ਪਰਿਵਾਰ ਵਾਂਗੂ ਸਾਂਭਿਆ ਗਿਆ ਤੇ ਹਸਪੀਟਲ ਦੇ ਵਿੱਚ ਕੀ ਇਹਨਾਂ ਨਾਲ ਵਤੀਰਾ ਕੀਤਾ ਗਿਆ। ਇਹਨਾਂ ਨੇ ਬਾਕੀ ਹਸਪੀਟਲ ਵੇਖੇ ਆ, ਇਹ ਵੀ ਹਸਪੀਟਲ ਵੇਖ ਲੈਣ। ਮੈਂ ਬੇਨਤੀ ਕਰੂੰਗਾ ਕਿ ਸੰਗਤਾਂ ਵੱਧ ਤੋਂ ਵੱਧ ਲਾਡੀ ਭਾਜੀ ਦਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।